ਨਵਿਆਂ ਤਾਜਾਂ।
ਕੀ ਕੀ ਬਦਲੇ ਰੰਗ ਰਿਵਾਜਾਂ।
ਨਵਿਆਂ ਤਖਤਾਂ, ਨਵਿਆਂ ਤਾਜਾਂ।
ਕੀ ਕੀ ਬਦਲੇ ਰੰਗ ਰਿਵਾਜਾਂ।
ਹੋ ਦਾਜ ਦੇ ਚੰਦਰੇ ਰੋਗ ਨੇ ਪਾਈਆਂ ਜੱਗ ਤੇ ਨਵੀਆਂ ਲੀਹਾਂ।
ਪੱਥਰਾਂ ਤੋਂ ਭਾਰੀ ਕਰ ਦਿੱਤੀਆਂ ਫੁੱਲਾਂ ਵਰਗੀਆਂ ਧੀਆਂ। ਪੱਥਰਾਂ ਤੋਂ ਭਾਰੀ ਕਰ ਦਿੱਤੀਆਂ ਫੁੱਲਾਂ ਵਰਗੀਆਂ ਧੀਆਂ।
ਹੋ ਬਾਪੂ ਦੀ ਪਿੱਠ ਕੁੱਬੀ ਹੋ ਗਈ ਸਖਤ ਕਮਾਈਆਂ ਕਰ ਕਰ ਕੇ।
ਮੁੰਡਾ ਮੋਟਰਸਾਈਕਲ ਉੱਤੇ ਘੁੰਮਦਾ ਵੈਲੀ ਬਣ ਬਣ ਕੇ।
ਹੋ ਬਾਪੂ ਦੀ ਪਿੱਠ ਕੁੱਬੀ ਹੋ ਗਈ ਸਖਤ ਕਮਾਈਆਂ ਕਰ ਕਰ ਕੇ।
ਮੁੰਡਾ ਮੋਟਰਸਾਈਕਲ ਉੱਤੇ ਘੁੰਮਦਾ ਵੈਲੀ ਬਣ ਬਣ ਕੇ।
ਉਹ ਕਹਿੰਦਾ ਬਾਪੂ ਆਪੇ ਝੱਲੀਂ ਆਪਣੇ ਹਰਜੇ ਮਰਜੇ।
ਸਾਥੋਂ ਨੀ ਬਾਪੂ ਉਤਰਦੇ ਤੇਰੇ ਚੱਕੇ ਕਰਜ਼ੇ। ਸਾਥੋਂ ਨੀ ਬੁੜਿਆ ਉਤਰਦੇ ਤੇਰੇ ਚੱਕੇ ਕਰਜ਼ੇ।
ਹੋ ਕੀਹਨੇ ਅੱਡੋ ਫਾਤੀ ਕਰਤਾ ਦੁੱਖ ਸੁੱਖ ਕਰਦੇ ਇਕੱਠਿਆਂ ਨੂੰ।
ਰਿਸ਼ਤੇ ਨਾਤੇ ਪੈਲਸ ਖਾ ਗਏ, ਟੀਵੀ ਖਾ ਗਏ ਸੱਥਾਂ ਨੂੰ।
ਹੋ ਕੀਹਨੇ ਅੱਡੋ ਫਾਤੀ ਕਰਤਾ ਦੁੱਖ ਸੁੱਖ ਕਰਦੇ ਇਕੱਠਿਆਂ ਨੂੰ।
ਰਿਸ਼ਤੇ ਨਾਤੇ ਪੈਲਸ ਖਾ ਗਏ, ਫੋਨ ਖਾ ਗਏ ਸੱਥਾਂ ਨੂੰ।
ਹੋ ਇਕੱਠੇ ਹੋ ਕੇ ਬਹਿ ਜਾਂਦੇ ਨੇ ਕੀ ਨਿਆਣੇ ਕੀ ਸਿਆਣੇ।
ਹੱਸ ਹੱਸ ਕੇ ਲੋਕੀ ਸੁਣਦੇ ਨੇ ਗਾਲਾਂ ਵਰਗੇ ਗਾਣੇ। ਹੱਸ ਹੱਸ ਕੇ ਲੋਕੀ ਸੁਣਦੇ ਨੇ ਗਾਲਾਂ ਵਰਗੇ ਗਾਣੇ।
ਉਹ ਫੀਮ ਗੋਲੀਆਂ ਪੋਸਤ ਕਿਧਰੇ ਚੱਲਦੇ ਦੌਰ ਸ਼ਰਾਬਾਂ ਦੇ।
ਸੁੱਕੇ ਪੱਤਿਆਂ ਵਰਗੇ ਹੋ ਗਏ ਜੋਸ਼ੀ ਫੁੱਲ ਗੁਲਾਬਾਂ ਦੇ।
ਹੋ ਫੀਮ ਗੋਲੀਆਂ ਪੋਸਤ ਕਿਧਰੇ ਚੱਲਦੇ ਦੌਰ ਸ਼ਰਾਬਾਂ ਦੇ।
ਸੁੱਕੇ ਪੱਤਿਆਂ ਵਰਗੇ ਹੋ ਗਏ ਜੋਸ਼ੀ ਫੁੱਲ ਗੁਲਾਬਾਂ ਦੇ।
ਆਥਣ ਵੇਲੇ ਰੋਜ਼ ਆਣ ਕੇ ਠੇਕੇ ਮੂਹਰੇ ਰੁਕਦੇ।
ਇਹ ਪੀਤੀ ਬਿਨਾਂ ਸੌਂਦੇ ਨੇ ਤੇ ਖਾਧੀ ਬਿਨਾਂ ਉੱਠਦੇ। ਇਹ ਪੀਤੀ ਬਿਨਾਂ ਸੌਂਦੇ ਨੇ ਤੇ ਖਾਧੀ ਬਿਨਾਂ ਉੱਠਦੇ।